ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ ਸੂਬੇ 'ਚ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਖੋਲ੍ਹ ਕੇ ਸਿੱਖਿਆ ਦੇ ਖੇਤਰ 'ਚ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਹੈ। ਇਹਨਾਂ ਸਕੂਲਾਂ 'ਚ ਸੂਬੇ ਦੇ ਹਰ ਬੱਚੇ ਨੂੰ ਮਿਆਰੀ ਸਿੱਖਿਆ ਮੁਹੱਈਆ ਕਰਵਾਈ ਜਾ ਰਹੀ ਹੈ। ਸਕੂਲ ਆਫ ਐਮੀਨੈਂਸ ਦੀ ਸਿਰਫ ਇਮਾਰਤ ਹੀ ਸ਼ਾਨਦਾਰ ਨਹੀਂ ਹੈ, ਸਗੋਂ ਇਸ ਦੇ ਕਲਾਸਰੂਮ, ਲਾਇਬ੍ਰੇਰੀਆਂ, ਪ੍ਰਯੋਗਸ਼ਾਲਾਵਾਂ ਅਤੇ ਬਾਥਰੂਮ ਵੀ ਸ਼ਾਨਦਾਰ ਹਨ। ਇੰਨਾ ਹੀ ਨਹੀਂ, punjab ਸਰਕਾਰ ਵੱਲੋਂ ਇਹਨਾਂ ਸਕੂਲਾਂ 'ਚ ਦੂਰੋਂ ਆਉਣ ਵਾਲੇ ਬੱਚਿਆਂ ਦੇ ਲਈ ਫ੍ਰੀ ਬੱਸ ਸੇਵਾ ਵੀ ਮੁਹੱਈਆ ਕਰਵਾਈ ਜਾ ਰਹੀ ਹੈ।
ਸ਼ਾਮ ਵਾਲੀ ਸ਼ਿਫਟ ਜਿਹੜੀ ਹੈ, ਖਾਸ ਤੌਰ ਤੇ ਸਰਦੀਆਂ 'ਚ, ਉਹਦੇ ਵਾਸਤੇ ਮਾਪਿਆਂ ਨੂੰ ਫਿਕਰ ਲੱਗੀ ਰਹਿੰਦੀ ਸੀ, ਹਨੇਰਾ ਹੋ ਜਾਂਦਾ ਸੀ ਜਲਦੀ। ਤਾਂ ਜਦੋਂ ਸਾਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਅੱਜ ਮੈਨੂੰ ਖੁਸ਼ੀ ਹੋਈ, ਤਿਹੱਤਰ ਕਮਰੇ ਉੱਥੇ ਬਣ ਗਏ, ਸ਼ਾਨਦਾਰ ਸਕੂਲ ਬਣ ਗਿਆ, ਬੱਚੇ ਬੈਠੇ ਆ ਉਸ ਸਕੂਲ ਦੇ। ਤੇ ਮੈਂ ਕਈ ਕਲਾਸਰੂਮ ਦੇ ਵਿੱਚ ਗਿਆ, ਬਹੁਤ ਸਾਰੇ ਬੱਚੇ ਪ੍ਰਾਈਵੇਟ ਸਕੂਲਾਂ ਚੋਂ ਹਟਾ ਕੇ ਇੱਧਰ ਆ ਗਏ। ਕਈ ਬੱਚਿਆਂ ਨੇ ਮਾਪਿਆਂ ਨੂੰ ਦੱਸਿਆ ਕਿ ਮੈਂ ਉੱਥੇ ਜਾਣਾ, ਕਈ ਮਾਪਿਆਂ ਨੇ ਬੱਚਿਆਂ ਨੂੰ ਕਿਹਾ ਕਿ ਤੁਸੀਂ ਉੱਥੇ ਜਾਣਾ।
ਸਾਰਿਆਂ ਨੂੰ ਜੈ ਮਸੀਹ ਦੀ ਜੀ। ਔਰ ਅਸੀਂ ਜਿੰਨੇ ਵੀ ਲੋਕ ਇਸ ਟਾਈਮ ਸ਼ੋਭਾ ਯਾਤਰਾ ਦੇ ਵਿੱਚ ਹੈ, ਜੋ ਦੇਖ ਰਹੇ, ਸੁਣ ਰਹੇ, ਸਭਨਾਂ ਦੇ ਲਈ ਅਸੀਂ ਰੱਬ ਦੇ ਅੱਗੇ ਪ੍ਰਾਰਥਨਾ ਕਰਦੇ, ਪ੍ਰਭੂ ਯਿਸੂ ਦੇ ਅੱਗੇ ਕ੍ਰਿਸਮਸ ਨਵਾਂ ਸਾਲ ਸਭਨਾਂ ਦੇ ਲਈ ਬੜਾ ਆਸ਼ੀਸ਼ਮਈ ਹੋਵੇ, ਬਰਕਤ ਵਾਲਾ ਹੋਵੇ। ਸੁਣਨ ਵਾਲਿਆਂ ਨੂੰ, ਦੇਖਣ ਵਾਲਿਆਂ ਨੂੰ ਔਰ ਪੂਰੀ ਮਾਨਵ ਜਾਤੀ ਦੇ ਲਈ ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਪਰਮੇਸ਼ਵਰ ਜੀ ਸਾਰਿਆਂ ਨੂੰ ਬਹੁਤ ਬਹੁਤ ਬਰਕਤ ਦੇਣ, ਸੁਖ ਸ਼ਾਂਤੀ ਦੇਣ, ਸਲਾਮਤੀ ਦੇਣ, ਕਿਉਂਕਿ ਵਚਨ ਦੇ ਵਿੱਚ ਲਿਖਿਆ ਹੈ ਕਿ ਪ੍ਰਭੂ ਯਿਸੂ ਮਸੀਹ ਇਸ ਕਰਕੇ ਇਸ ਧਰਤੀ ਤੇ ਆਏ, ਕੋਈ ਵੀ ਵਿਅਕਤੀ ਨਾਸ਼ ਨਾ ਹੋਵੇ, ਬਚਾਇਆ ਜਾਵੇ, ਇੱਕ ਇੱਕ ਵਿਅਕਤੀ ਦੇ ਘਰ ਦੇ ਵਿੱਚ ਆਸ਼ੀਸ਼ ਹੋਵੇ, ਬਰਕਤ ਹੋਵੇ। ਪ੍ਰਭੂ ਯਿਸੂ ਮਸੀਹ ਦੇ ਆਉਣ ਦਾ ਸੁਨੇਹਾ ਇਹ ਹੈ ਕਿ ਉਹ ਮੁਹੱਬਤ ਲੈ ਕੇ ਪੂਰੀ ਮਾਨਵ ਜਾਤੀ ਲਈ, ਹਰ ਇੱਕ ਕੌਮ ਦੇ ਲਈ, ਹਰ ਇੱਕ ਜਾਤ ਦੇ ਲਈ, ਹਰੇਕ ਪ੍ਰਤੇਕ ਵਿਅਕਤੀ ਲਈ, ਜਿੰਨੇ ਵੀ ਇਸ ਧਰਤੀ ਤੇ ਲੋਕ ਵਸਦੇ ਨੇ, ਸਭਨਾਂ ਨੂੰ ਪ੍ਰਭੂ ਯਿਸੂ ਮਸੀਹ ਪਿਆਰ ਕਰਦੇ ਨੇ। ਪਿਆਰ ਦਾ ਸੁਨੇਹਾ ਲੈ ਕੇ ਅੱਜ ਤੋਂ ਦੋ ਹਜ਼ਾਰ ਸਾਲ ਚੌਵੀ ਪਹਿਲੇ ਆਏ, ਛੁਟਕਾਰਾ ਲੈ ਕੇ ਆਏ, ਚੰਗਿਆਈ ਲੈ ਕੇ ਆਏ, ਮੁਕਤੀ ਲੈ ਕੇ ਆਏ। ਕਿਉਂਕਿ ਵਚਨ 'ਚ ਲਿਖਿਆ, ਇਸ ਧਰਤੀ ਦੇ ਥੱਲੇ ਅਸਮਾਨ ਦੇ ਥੱਲੇ ਧਰਤੀ ਦੇ ਉੱਪਰ ਦੂਸਰਾ ਕੋਈ ਨਾਮ ਨਹੀਂ ਦਿੱਤਾ ਗਿਆ ਜਿਹਦੇ ਦੁਆਰਾ ਉ- ਉਧਾਰ ਹੋ ਸਕੇ। ਪ੍ਰਭੂ ਯਿਸੂ ਮਸੀਹ ਹਰੇਕ ਨੂੰ ਬਹੁਤ ਪਿਆਰ ਕਰਦੇ। ਸਭਨਾਂ ਨੂੰ ਕ੍ਰਿਸਮਸ, ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਇਹ ਨਵਾਂ ਸਾਲ ਕ੍ਰਿਸਮਸ ਤੁਹਾਡੇ ਲਈ, ਤੁਹਾਡੇ ਪਰਿਵਾਰ ਦੇ ਲਈ, ਤੁਹਾਡੇ ਕਾਰੋਬਾਰਾਂ ਦੇ ਲਈ ਬੜੀ ਆਸ਼ੀਸ਼ਮਈ ਹੋਵੇ। ਸਾਰਿਆਂ ਨੂੰ ਜੈ ਮਸੀਹ।
ਹਾਲੇਲੂਇਆ। ਸਾਰਿਆਂ ਨੂੰ ਸਭ ਤੋਂ ਪਹਿਲਾਂ ਜੈ ਮਸੀਹ ਦੀ, ਜੋ ਕਿ ਅੱਜ ਬੇਰਸ਼ਬਾ ਚਰਚ ਆਫ ਗੋਡ ਬੇਗੋਵਾਲ ਵੱਲੋਂ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ, ਜੋ ਕਿ ਚੜ੍ਹਦੀ ਬੱਤੀ ਬੇਗੋਵਾਲ ਤੋਂ ਸਟਾਰਟ ਹੁੰਦੀ ਹੋਈ ਪੂਰੇ ਨਗਰ ਦੇ ਵਿੱਚ, ਬਾਜ਼ਾਰ ਦੇ ਵਿੱਚ ਹੁੰਦੀ ਹੋਈ ਫਿਰ ਸਮਾਪਤ ਚਰਚ ਦੇ ਵਿੱਚ ਹੋਵੇਗੀ। ਤੇ ਅਸੀਂ ਇਸ ਸ਼ੋਭਾ ਦਾ ਸ਼ੋਭਾ ਯਾਤਰਾ ਦੇ ਦੌਰਾਨ ਸਭਨਾਂ ਦੇ ਲਈ ਸ਼ਾਂਤੀ ਦੇ ਲਈ ਪ੍ਰਾਰਥਨਾ ਕਰਾਂਗੇ ਇਸ ਨਗਰ ਦੇ ਲਈ, ਕਿ ਜੋ ਕ੍ਰਿਸਮਸ ਹੈ, ਨਵਾਂ ਸਾਲ ਸਾਰਿਆਂ ਦੇ ਲਈ ਇੱਕ ਬਰਕਤ ਦਾ ਕਾਰਨ ਹੋਵੇ, ਸਾਰਿਆਂ ਲਈ ਇੱਕ ਬੜੀ ਆਸ਼ੀਸ਼ ਦਾ ਕਾਰਨ ਹੋਵੇ। ਸਾਰਿਆਂ ਨੂੰ ਜੈ ਮਸੀਹ ਦੀ।
ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਬੇਰਸ਼ਬਾ ਚਰਚ ਆਫ ਗੋਡ ਵੱਲੋਂ, ਬੇਗੋਵਾਲ ਵੱਲੋਂ ਅਸੀਂ ਕ੍ਰਿਸਮਸ ਅਤੇ ਨਵੇਂ ਸਾਲ ਦੀਆਂ ਵਧਾਈਆਂ ਦਿੰਦੇ ਹਾਂ ਇਸ ਨਗਰ ਨੂੰ, ਹਰੇਕ ਇਸ ਮੈਸੇਜ ਨੂੰ ਸੁਣਨ ਵਾਲੇ ਨੂੰ, ਔਰ ਪਰਮੇਸ਼ਰ ਦੇ ਕੋਲੋਂ ਦੁਆ ਮੰਗਦੇ ਹਾਂ ਕਿ ਇਹਨਾਂ ਦੇ ਪਰਿਵਾਰਾਂ ਉੱਤੇ ਆਸ਼ੀਸ਼ ਹੋਵੇ। ਇਹ ਸ਼ੋਭਾ ਯਾਤਰਾ ਪਾਸਟਰ ਜਸਵਿੰਦਰ ਸਿੰਘ ਬਬਲੂ ਜੀ ਦੀ ਅਗਵਾਈ ਦੇ ਵਿੱਚ ਅ, ਚਰਚ ਬੇਰਸ਼ਬਾ ਆਫ ਗੋਡ ਵੱਲੋਂ ਕੱਢੀ ਜਾ ਰਹੀ ਹੈ ਔਰ ਇਹ ਬੇਗੋਵਾਲ ਦੇ ਪੂਰੇ ਨਗਰ ਦੇ ਵਿੱਚ ਕੱਢੀ ਜਾਵੇਗੀ। ਔਰ ਅਸੀਂ ਸਾਰੇ ਮਿਲ ਕੇ ਜੋ ਪ੍ਰਭੂ ਯੀਸ਼ੂ ਮਸੀਹ, ਜੋ ਮੁਕਤੀਦਾਤਾ ਹੈ, ਜੋ ਇਹ ਸਾਰੀ ਦੁਨੀਆ ਨੂੰ ਮੁਕਤੀ ਦੇਣ ਦੇ ਲਈ ਆਏ, ਅਸੀਂ ਉਹਨਾਂ ਦਾ ਇੱਕ ਮੈਸੇਜ, ਸ਼ਾਂਤੀ ਦਾ ਮੈਸੇਜ ਸਾਰੀ ਅ, ਦਵਾਂਗੇ ਨਗਰ ਨੂੰ। ਔਰ ਸਾਰਿਆਂ ਨੂੰ ਸਾਡੇ ਵੱਲੋਂ ਫਿਰ ਤੋਂ ਜੈ ਮਸੀਹ ਦੀ। ਪਰਮੇਸ਼ਰ ਤੁਹਾਨੂੰ ਆਸ਼ੀਸ਼ ਦੇ।